ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਣੇ ਸੂਟ ਰੈਡੀ ਹੋਇਆ ਹਨਾ, Kaur Sandhu boutique and beauty salon Dhuri ਤੋਂ, ਤੇ ਆਪਣੇ ਸੂਟ ਰੈਡੀ ਹੋਇਆ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ ਵੀਡੀਓ ਵੀ ਕਿੱਦਾਂ ਕਿੱਦਾਂ ਅਸੀਂ ਜਿਹੜੇ ਹੈਗੇ ਸੂਟਾਂ ਨੂੰ ਡਿਜ਼ਾਈਨ ਕੀਤਾ ਆ। ਵਿੱਚ ਇਹਨਾਂ ਦੇ ਜਿਹੜੇ ਹੈਗੇ ਵਿਆਹਾਂ ਵਾਲੇ ਸੂਟ ਹੈਗੇ ਆ ਹਨਾ, ਕਿੱਦਾਂ ਆਪਾਂ ਕਿਸੇ ਦਾ ਗਲਾ ਡਿਜ਼ਾਈਨ ਕੀਤਾ ਹੈ ਹਨਾ, ਕਿਹੜੇ ਹਿਸਾਬ ਨਾਲ ਆਪਾਂ ਨੇ ਹੈਂਡ ਵਰਕ ਕਰਾਏ ਨੇ ਸੂਟ, ਆਪਾਂ ਸਾਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon Dhuri, Barnala road ਦੇ ਉੱਪਰ ਹੈ ਜੀ। ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਆ। ਨੇੜੇ ਸਾਡੇ ਉਰੇ ਆਰੀਆ ਮੈਮੋਰੀਅਲ ਇੰਸਟੀਚਿਊਟ ਵੀ ਹੈਗਾ। ਤੁਸੀਂ ਜਦੋਂ ਮਰਜ਼ੀ ਆ ਕੇ ਸਾਨੂੰ ਫੋਨ ਵਗੈਰਾ ਕਰ ਸਕਦੇ ਹੋ। ਆਪਾਂ ਉੱਪਰ ਜਿਹੜਾ ਹੈਗਾ ਨੰਬਰ ਵਗੈਰਾ ਦੇ ਦਾਂਗੇ। ਆਹ ਦੇਖੋ ਜੀ, ਇੱਕ ਆਪਾਂ ਨੇ ਇਹ ਵਾਲਾ ਸੂਟ ਤਿਆਰ ਕੀਤਾ, ਹੈਂਡ ਵਰਕ ਦਾ ਸੂਟ ਹੈ। ਦੇਖੋ ਕਿੰਨਾ ਸੋਹਣਾ ਸੂਟ ਹੈ। ਇਹਦੇ ਉੱਤੇ ਜਿਹੜਾ ਵਰਕ ਹੋਇਆ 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 ਸੀਗਾ, ਹੈਂਡ ਵਰਕ ਦਾ ਤੇ ਆਰੀ ਵਰਕ ਦਾ ਸੂਟ ਹੈ ਜੀ। ਆਪਾਂ ਨੇ ਨੀਚੇ ਇਹ ਵਾਲੀ ਲੈਸ ਲਗਾਈ ਹੈ। ਇਹ ਔਰਗੰਜਾ ਦਾ ਸੂਟ ਹੈਗਾ ਆ। ਇਹਦੇ ਵਿੱਚ ਟਾਪਟਾ ਜਿਹੜੀ ਹੈਗੀ ਲਾਈਨਿੰਗ ਲੱਗੀ ਹੈ ਜੀ, ਟਾਪਟਾ ਦੀ ਲਾਈਨਿੰਗ ਲਾਈ ਹੈ। ਇਹਨਾਂ ਦੇ ਗਲੇ ਜਿਹੜੇ ਹੈਗੇ ਆਪਾਂ ਨੇ ਡੀਪ ਰੱਖੇ ਆ, ਪਿਛਲਾ ਗਲਾ ਥੋੜਾ ਜ਼ਿਆਦਾ ਡੀਪ ਰੱਖਿਆ। ਆਹ ਦੇਖੋ, ਪਿਛਲਾ ਗਲਾ ਜ਼ਿਆਦਾ ਡੀਪ ਰੱਖਿਆ। ਜਿਹੜੀ ਬਾਜੂ ਹੈ ਪਾਕਿਸਤਾਨੀ ਬਾਜੂ ਹੈ, ਨਾਲ ਹੀ ਆਪਾਂ ਨੇ ਲੈਸ ਵਗੈਰਾ ਲਾਈ ਹੈ ਉੱਦਾਂ ਹੀ। ਦੇਖੋ ਜਿਹੜੇ ਪਿੱਛੇ ਹੈਗੇ ਨੇ ਆਪਾਂ ਨੇ ਲਟਕਣ ਕਿੰਨੇ ਸੋਹਣੇ ਲਾਇਆ, ਲਟਕਣ ਬਿਲਕੁਲ ਜਿਹੜੇ ਹੈਗੇ ਵਰਕ ਦੇ ਨਾਲ ਮੈਚ ਕਰਦੇ ਲਾਇਆ। ਦੇਖੋ ਬਾਕਸ ਬਣੇ ਹੋਏ ਆ ਜਿੱਦਾਂ ਨੀਚੇ ਹੈ ਨਾ, ਤੇ ਉੱਦਾਂ ਹੀ ਆਪਾਂ ਨੇ ਸੇਮ ਲਟਕਣ ਲਾਇਆ। ਦੇਖੋ ਵਰਕ ਦੇ ਨਾਲ ਦੇ ਬਹੁਤ ਸੋਹਣਾ ਜਿਹੜਾ ਹੈਗਾ ਸੂਟ ਬਣ ਕੇ ਤਿਆਰ ਹੋਇਆ ਇਹ ਇਹ ਵਾਲਾ ਸੂਟ। ਇੱਥੋਂ ਜਿਹੜੇ ਲਟਕਣ ਵੀ ਹੈਗੇ ਆ, ਦੇਖੋ ਮੈਂ ਸੂਈ ਧਾਗੇ ਦੇ ਨਾਲ ਲਾਉਣੀ ਹੁੰਦੀ ਆ, ਸੂਈ ਧਾਗੇ ਨਾਲ ਲਾਉਣੇ ਆ, ਟਾਈਮ ਜ਼ਰੂਰ ਲੱਗਦਾ। ਇਹਨੂੰ ਆਪਾਂ ਮਸ਼ੀਨ ਨਾਲ ਵੀ ਲਾ ਸਕਦੇ ਹਾਂ ਹਨਾ। ਸੂਈ ਧਾਗੇ ਦੇ ਨਾਲ ਜਿਹੜਾ ਹੈਗਾ ਬਿਲਕੁਲ ਇਹ ਪਰੋਏ ਜਾਂਦੇ ਨੇ। ਦੇਖੋ ਆਪਣਾ ਜਿਹੜਾ ਲਟਕਣ ਦੀ ਪੂੰਛ ਜੀ ਹੁੰਦੀ ਆ ਨਾ, ਸਿਰਾ ਜਿਹਾ, ਉਹ ਵੀ ਇਹਦੇ ਬਿਲਕੁਲ ਵਿੱਚ ਦੱਬਤਾ, ਫਿਰ ਉਹ ਨਹੀਂ ਚੁੱਭਦਾ ਰਹਿੰਦਾ। ਜੇ ਆਪਾਂ ਮਸ਼ੀਨ ਦੇ ਨਾਲ ਲਾ ਦਿੰਦੇ ਹਾਂ, ਉਹ ਅੰਦਰ ਹੀ ਸਿਰਾ ਜਿਹਾ ਜਿਹੜਾ ਹੈਗਾ ਰਹਿੰਦਾ ਹੈ। ਜਰੀ ਹੁੰਦੀ ਹੈ ਨਾ ਇਹ ਵਾਲੀ, ਜਿਹੜੀ ਇਹ ਡੋਰੀ ਲਾਈ ਹੋਈ ਹੈ ਜਰੀ ਦੀ ਹੈਗੀ ਹੈ। ਬਹੁਤ ਸੋਹਣਾ ਸੂਟ ਬਣਿਆ ਹੋਇਆ। ਦੇਖੋ ਉਹਨਾਂ ਦੀ ਸਲਵਾਰ ਆਪਾਂ ਇਸ ਤਰ੍ਹਾਂ ਤਿਆਰ ਕਰੀਏ। ਸਲਵਾਰ ਸਿੰਪਲ ਸੀਗੀ, ਉਹਨਾਂ ਨੇ ਕਿਹਾ ਸੀਗਾ ਕਿ ਮੂਹਰੀ ਤੇ ਕੋਈ ਹੈ ਨਾ ਡਿਜ਼ਾਈਨ ਵਗੈਰਾ ਕਰਿਓ ਐਦਾਂ, ਜਿੱਦਾਂ ਹੁਣ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਚੱਲ ਰਿਹਾ ਇਸ ਤਰ੍ਹਾਂ ਮੂਹਰੀ ਡਿਜ਼ਾਈਨ ਕਰਨ ਦਾ। ਆਪਾਂ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਜੀ ਹੈ ਨਾ, ਜਿਹੜੀਆਂ ਭੈਣਾਂ ਸਿਲਾਈ ਵਗੈਰਾ ਕਰਦੀਆਂ ਨੇ ਜਾਂ ਘਰ ਦੇ ਵਿੱਚ ਕਰਦੀਆਂ ਨੇ ਹੈ ਨਾ, ਚਲੋ ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਕਿੱਦਾਂ ਕੀ ਡਿਜ਼ਾਈਨ ਬਣਦੇ ਆ। ਕਿਉਂਕਿ ਜਿਹੜੀਆਂ ਭੈਣਾਂ ਸਿਲਾਈ ਕਰਦੀਆਂ ਰਹਿੰਦੀਆਂ ਨੇ ਉਹਨਾਂ ਨੂੰ ਤਾਂ ਥੋੜ੍ਹਾ ਜਿਹਾ ਦੇਖਣ ਦੀ ਜ਼ਰੂਰਤ ਹੁੰਦੀ ਹੈ ਜੀ ਕੀ ਚੀਜ਼ ਚੱਲਦਾ, ਉਹ ਕਰ ਲੈਂਦੇ ਨੇ ਆਪਣੇ ਆਪ। ਜਾਂ ਜਿਹੜੀਆਂ ਭੈਣਾਂ ਕਰਵਾਉਂਦੀਆਂ ਰਹਿੰਦੀਆਂ ਨੇ ਸਿਲਾਈ ਹੈ ਨਾ, ਤੇ ਉਹ ਵੀ ਅਗਲਾ ਬੁਟੀਕ ਵਗੈਰਾ ਨੂੰ ਦੱਸ ਦਿੰਦਾ ਵੀ ਇੱਦਾਂ ਡਿਜ਼ਾਈਨ ਕਰ ਲਿਓ, ਕਰ ਦਿਓ ਸਾਡੇ। ਦੇਖੋ ਨਾਲ ਮੈਚ ਕਰਦੀ ਆਪਾਂ ਨੇ ਇਹ ਵਾਲੀ ਲੈਸ ਲਾਈ ਹੈ ਸਾਈਡਾਂ ਦੇ ਵਿੱਚ। ਦੇਖੋ ਕਿੰਨਾ ਸੋਹਣਾ ਗੋਟਾ ਪੱਤੀ ਦਾ ਡਿਜ਼ਾਈਨ ਬਣਾਇਆ।
ਬਹੁਤ ਸੋਹਣਾ ਸੂਟ ਜਿਹੜਾ ਹੈਗਾ ਬਣ ਕੇ ਤਿਆਰ ਹੋਇਆ। ਆਪਾਂ ਨੇ ਇਹ ਸਲਵਾਰ ਜਿੱਦਾਂ ਕਹਿ ਦਈਏ ਸਟੇਟ ਸਲਵਾਰ ਹੀ ਬਣਾਈ ਹੈ। ਲਓ ਜੀ, ਆਪਣਾ ਅਗਲਾ ਸੂਟ ਹੈਗਾ ਇਹ ਵਾਲਾ। ਇਹ ਦੇਖੋ, ਇਹ ਜਿੱਦਾਂ ਸਿੰਪਲ ਸਲਵਾਰ ਬਣੀ ਹੈ, ਫੁੱਲ ਲਾਈਨਿੰਗ ਸੂਟ ਹੈ ਜੀ। ਇਹ ਵਾਲਾ ਸੂਟ ਆਪਾਂ ਨੇ ਵਰਕ ਕਰਵਾਇਆ ਹੈਗਾ, ਉਹ ਵੀ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਵਰਕ ਕਰਵਾਇਆ। ਇਹ ਸੂਟ ਵੀ ਜਿਹੜਾ ਹੈਗਾ ਬਾਹਰ ਜਾਣਾ ਆ ਹਨਾ, ਬਾਹਰ ਤੋਂ ਹੀ ਜਿਹੜਾ ਹੈਗਾ ਆਪਣੇ ਕੋਲੇ ਹੈਗੇ ਸੀਗੇ ਇਹ ਵਾਲੇ ਸੂਟ। ਇਹ ਦੇਖੋ, ਉਹਨਾਂ ਦੇ ਪਹਿਲਾਂ ਵੀ ਸੂਟ ਆਪਾਂ ਨੇ ਬਣਾ ਕੇ ਭੇਜ ਤੇ ਇਹ ਆਪਣਾ ਕਾਰੀਗਰ ਕੋਲੇ ਸੀਗਾ ਸੂਟ। ਇਹ ਨੀਚੇ ਮੈਂ ਲੈਸ ਲਾਤੀ ਇਹ ਵਾਲੀ, ਤੇ ਆ ਦੇਖੋ ਇਹਦੇ ਗਲੇ ਤੇ ਵਰਕ ਕਰਵਾਇਆ, ਗਲੇ ਯਾਰ ਬਾਹਾਂ ਤੇ ਦੇਖੋ ਹੈਂਡ ਵਰਕ ਕਰਵਾਇਆ ਹੋਇਆ, ਵੀ ਨੈਕ ਬੜਾ ਸੋਹਣਾ ਜਿਹੜਾ ਹੈਗਾ ਵਰਕ ਹੋਇਆ ਹੋਇਆ। ਉਹ ਸਾਰਾ ਪਰਲ ਵਰਕ ਹੈ, ਆਰੀ ਵਰਕ ਤੇ ਸਿੱਪੀ ਵਰਕ। ਤੇ ਬਾਂਹ ਆਪਾਂ ਨੇ ਜਿਹੜੀ ਹੈਗੀ ਮੂਹਰੀ ਜਿਵੇਂ ਇਹਨਾਂ ਦੀ ਸਾਢੇ ਕੁ ਛੇ ਮੂਹਰੀ ਰੱਖੀ ਹੈ ਵਰਕ ਦੇ ਹਿਸਾਬ ਨਾਲ ਆਪਾਂ ਨੇ, ਕਿਉਂਕਿ ਹੁਣ ਜਿਵੇਂ ਅੱਗੇ ਜ਼ਿਆਦਾ ਨੈਰੋ ਜਿਹੀ ਮੂਹਰੀ ਪਾਉਂਦੇ ਸੀਗੇ ਹਨਾ, ਹੁਣ ਉੱਦਾਂ ਕੋਈ ਘੱਟ ਹੀ ਪਾਉਂਦੇ ਆ, ਥੋੜ੍ਹੀ ਜਿਹੀ ਜਿਹੜੀ ਓਪਨ ਜਿਹੀ ਬਾਂਹ ਹੀ ਜ਼ਿਆਦਾ ਪਸੰਦ ਕਰਦੇ ਆ। ਆ ਦੇਖੋ, ਪਿਛਲਾ ਗਲਾ ਆਪਾਂ ਨੇ ਜਿਹੜਾ ਹੈਗਾ ਇਹਨਾਂ ਦਾ ਡੀਪ ਰੱਖਿਆ, ਪਿਛਲਾ ਗਲਾ ਡੀਪ ਹੈ ਜੀ। ਇਹਨਾਂ ਦੇ ਵੀ ਆਪਾਂ ਨੇ ਇਹ ਵਾਲੇ ਲਟਕਣ ਲਗਾਏ ਆ। ਦੇਖੋ, ਇਹ ਵਾਲੇ ਆਪਣੇ ਲਟਕਣ ਲੱਗੇ ਹੋਏ ਨੇ, ਬਾਕੀ ਆਪਾਂ ਨੇ ਜਿੱਪ ਲਾਈ ਹੋਈ ਹੈ, ਇਸ ਤਰ੍ਹਾਂ ਜਿੱਪ ਲਾਈ ਹੋਈ ਹੈ, ਗੁੰਮ ਜਿੱਪ ਲਾਈ ਹੋਈ ਹੈ ਆਪਣੀ। ਇਹਨੂੰ ਜਿੱਪ ਨੂੰ ਆਪਾਂ ਆ ਦੇਖੋ ਕਿਤੋਂ ਦੇਖੋ ਆਪਣੀ ਜਿੱਪ ਵਗੈਰਾ ਨਹੀਂ ਦਿਖੇਗੀ, ਬਸ ਇੱਕ ਕੁੰਡਾ ਹੀ ਦਿਖਦਾ। ਤੇ ਇਹ 'ਤੇ ਹਜੇ ਥੋੜ੍ਹੀ ਜਿਹੀ ਫਿਨਿਸ਼ਿੰਗ ਪ੍ਰੈਸ ਦੀ ਜਿਹੜੀ ਹੈਗੀ ਆਪਣੀ ਕਰਨ ਵਾਲੀ ਹੈ। ਇਹ 'ਤੇ ਆਪਾਂ ਨੇ ਇਹ ਵਾਲੇ ਲਟਕਣ ਲਾਏ ਆ। ਵਰਕ ਦੇਖੋ ਕਿੰਨਾ ਸੋਹਣਾ ਵੀ ਨੈਕ ਜਿਹੜਾ ਹੈਗਾ ਬਣਿਆ ਹੋਇਆ, ਬਹੁਤ ਸੋਹਣਾ ਵਰਕ। ਸਾਡੇ ਕਾਰੀਗਰਾਂ ਦੀ ਜਿਹੜੀ ਹੈਗੀ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਜਿੱਦਾਂ ਹੈਂਡ ਵਰਕ ਹੈ ਨਾ ਸਾਰਾ। ਤੁਸੀਂ ਕਿਵੇਂ ਦੇ ਵੀ ਸੂਟ ਸਾਡੇ ਕੋਲੋਂ ਹੈਂਡ ਵਰਕ ਜਾਂ ਥਰੈਡ ਵਰਕ, ਆਰੀ ਵਰਕ ਹਨਾ, ਦਬਕਾ ਵਰਕ, ਜਿੱਦਾਂ ਦੇ ਮਰਜ਼ੀ ਤੁਸੀਂ ਸਾਡੇ ਕੋਲੋਂ ਸੂਟ ਜਿਹੜੇ ਹੈਗੇ ਵਰਕ ਕਰਵਾ ਸਕਦੇ ਹੋ। ਇਹ ਵੀ ਆਪਾਂ ਨੇ ਉਹਨਾਂ ਨੇ ਦੁਪੱਟਾ ਦਿੱਤਾ ਸੀਗਾ, ਉਹਦੇ ਨਾਲ ਦਾ ਕਲਰ ਡਾਈ ਕਰਵਾਇਆ ਆਪਾਂ ਨੇ, ਡਾਈ ਕਰਵਾ ਕੇ ਉਹਨਾਂ ਦਾ ਦੁਪੱਟਾ ਸਾਡੇ ਕੋਲ ਹੀ ਪਿਆ। ਅਗਲਾ ਸੂਟ ਹੈਗਾ ਜੀ ਇਹ ਵਾਲਾ ਆਪਣੇ ਕੋਲੇ। ਇਹ ਦੇਖੋ, ਇਹ ਜਿਹੜਾ ਹੈਗਾ ਪਿਓਰ ਪਸ਼ਮੀਨੇ ਦਾ ਸੂਟ ਹੈਗਾ ਆ। ਆ ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਪੈਂਟ ਕਮੀਜ਼ ਹੈਗਾ ਆ, ਇਹਦੇ ਨਾਲ ਜਿਹੜਾ ਹੈਗਾ ਅਸੀਂ ਪੈਂਟ ਪਲਾਜੋ ਤਿਆਰ ਕੀਤਾ, ਪੈਂਟ ਪਲਾਜੋ ਬਣਾਇਆ ਹੋਇਆ। ਤੇ ਇਹ ਦੇਖੋ ਉਹ ਫਿਟਿੰਗ ਵਗੈਰਾ ਚੈੱਕ ਚੈੱਕ ਕਰ ਗਏ। ਇਹ ਵੀ ਜਿਹੜਾ ਹੈਗਾ ਆਪਣੇ ਕੋਲੇ ਉਰੇ ਧੂਰੀ ਤੋਂ ਹੀ ਪਹਿਲੀ ਵਾਰ ਹਨਾ ਜਿਵੇਂ ਆਪਾਂ ਕਹਿ ਦਈਏ ਸੂਟ ਆਇਆ। ਭੈਣ ਕਹਿੰਦੇ ਫਿਰ ਅਸੀਂ ਹੋਰ ਬਣਵਾ ਲਾਂਗੇ ਵੀ ਇੱਕ ਵਾਰੀ ਜਿਹੜਾ ਹੈਗਾ ਗਰਮ ਸੂਟ ਬਣਵਾ ਕੇ ਹਨਾ। ਮੈਂ ਕਿਹਾ ਫਿਟਿੰਗ ਵਗੈਰਾ ਚੈੱਕ ਕਰਵਾ ਲਓ, ਕਿਉਂਕਿ ਜਦੋਂ ਪਹਿਲੀ ਵਾਰ ਬਣਾਉਣੇ ਹਨਾ, ਜੇ ਮਾੜਾ ਮੋਟਾ ਹੁੰਦਾ ਵੀ ਨੁਕਸ ਤਾਂ ਅਗਲਾ ਦੱਸ ਦਿੰਦਾ। ਆਹ ਦੇਖੋ, ਕਫ ਵਾਲੀ ਜਿਹੜੀ ਹੈਗੀ ਆਪਾਂ ਨੇ ਇਹਨਾਂ ਦੀ ਸਲੀਵਸ ਬਣਾਈ ਹੈ। ਆਹ ਦੇਖੋ, ਇੱਥੇ ਆਪਣੇ ਵਲ ਪਾਏ ਹੋਏ ਨੇ, ਇਹ ਧਾਗਾ ਖਿੱਚ ਕੇ ਵਲ ਪਾਏ ਨੇ ਜੀ ਅਸੀਂ। ਉੱਪਰ ਜਿਹੜੀ ਹੈਗੀ ਇਹ ਵਾਲੀ ਲੈਸ ਲਾਈ ਹੈ, ਕਿਉਂਕਿ ਆਪਾਂ ਨੇ ਗਲਾ ਜਿੱਦਾਂ ਉਹ ਕਹਿ ਕੇ ਗਏ ਸੀਗੇ ਹਨਾ, ਉਸ ਤਰ੍ਹਾਂ ਹੀ ਆਪਾਂ ਨੇ ਗਲਾ ਕਰਿਆ। ਦੇਖੋ ਜਿੱਦਾਂ ਬੈਣ ਲਾ ਕੇ ਹਨਾ ਗਲਾ ਤਿਆਰ ਕਰਿਆ, ਗਰਦਨ ਹੀ ਕਹਿ ਦਈਏ ਆਪਾਂ ਨੇ।
ਜਿੱਦਾਂ ਹਾਫ ਤੇ ਪਿੱਛੇ ਪਿੱਛੇ ਲੱਗੀ ਹੋਈ ਹੈ ਥੋੜ੍ਹੀ ਜਿਹੀ ਗਲੇ ਦੇ, ਇੰਨੀ ਕੁ ਮੂਹਰੇ ਲੱਗੀ ਹੈ ਢਾਈ ਕੁ ਇੰਚ। ਬਾਹਾਂ ਆਪਾਂ ਨੇ ਉਹਨਾਂ ਦੀਆਂ ਕਫ ਵਾਲੀਆਂ ਬਣਾਈਆਂ ਨੇ। ਅਸੀਂ ਇੱਥੇ ਕਿਹਾ ਸੀਗਾ ਕਿ ਬਟਨ ਲਾ ਦਾਂਗੇ ਤਿੰਨ, ਇਹ ਲੈਸ ਦੇ ਨਾਲ ਦੇ ਬਟਨ ਲਾ ਦਾਂਗੇ। ਉਹ ਕਹਿੰਦੇ ਵੀ ਮੈਨੂੰ ਨਹੀਂ ਵਧੀਆ ਲੱਗਦੇ ਬਟਨ, ਵੀ ਤੁਸੀਂ ਬਟਨ ਨਾ ਲਾਇਓ, ਮੈਨੂੰ ਇੱਦਾਂ ਹੀ ਵਧੀਆ ਲੱਗਦਾ ਸਿੰਪਲ, ਕਹਿੰਦੇ ਇੱਦਾਂ ਹੀ ਬਣਾਇਓ। ਅਤੇ ਕਿਉਂਕਿ ਜਦੋਂ ਚੈੱਕ ਕਰਕੇ ਗਏ ਸੀਗੇ ਫਿਟਿੰਗ, ਮੈਂ ਕਿਹਾ ਸੀਗਾ ਕਿ ਇੱਥੇ ਅਸੀਂ ਬਟਨ ਲਾ ਦਾਂਗੇ, ਚਲੋ ਹੈ ਨਾ ਅਗਲੇ ਦੀ ਆਪਦੀ ਆਪਦੀ ਚੋਇਸ ਹੁੰਦੀ ਹੈ ਨਾ। ਇਹਦੇ ਨਾਲ ਆਪਾਂ ਨੇ ਪੈਂਟ ਪਲਾਜੋ ਤਿਆਰ ਕਰਿਆ ਹੈਗਾ। ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਹੈਗਾ ਸੂਟ ਹੈਗਾ ਆ, ਗਰਮ ਸੂਟ ਹੈ ਜੀ, ਜਿੱਦਾਂ ਮਰਜ਼ੀ ਹੈ ਨਾ ਅਗਲਾ ਪਾ ਸਕਦਾ। ਬਾਹਾਂ ਵੀ ਬਹੁਤ ਜ਼ਿਆਦਾ ਸੋਹਣੀਆਂ ਤਿਆਰ ਹੋਈਆਂ ਨੇ। ਨੀਚੇ ਆਪਾਂ ਨੇ ਜਿੱਦਾਂ ਗਲੇ ਦਾ ਡਿਜ਼ਾਈਨ ਕਰਿਆ ਹੈ ਨਾ, ਉੱਦਾਂ ਹੀ ਆਪਾਂ ਨੇ ਬਾਹਾਂ 'ਤੇ ਕਰਿਆ, ਕਿਉਂਕਿ ਫਿਰ ਜੇ ਆਪਾਂ ਨੀਚੇ ਵੀ ਕਰਦੇ ਕੁਛ, ਇੰਨਾ ਕੁਛ ਨਹੀਂ ਵਧੀਆ ਲੱਗਦਾ ਹੈਗਾ। ਸਿੰਪਲ ਜੇ ਸੂਟ 'ਤੇ ਬਾਹਲਾ ਕੁਛ ਕਰਿਆ ਹੋਇਆ ਵੀ ਨਹੀਂ ਵਧੀਆ ਲੱਗਦਾ। ਜਿੱਦਾਂ ਗਲੇ ਦੇ ਨਾਲ ਆਪਾਂ ਨੇ ਬਾਜੂ ਦਾ ਕਰਤਾ, ਜਿਵੇਂ ਉਹਨਾਂ ਦਾ ਗਲਾ ਵੈਣ ਵਾਲਾ ਸੀਗਾ ਹਨਾ, ਉਹਦੇ ਹਿਸਾਬ ਨਾਲ ਕਫ ਵਾਲੀ ਬਾਜੂ ਬਹੁਤ ਜ਼ਿਆਦਾ ਜਿਹੜੀ ਹੈਗੀ ਟਰੈਂਡ ਦੇ ਵਿੱਚ ਵੀ ਹੈਗੀ ਆ ਹੁਣ, ਅਤੇ ਸੋਹਣੀ ਵੀ ਲੱਗਦੀ ਹੈ। ਆਪਾਂ ਨੇ ਉਹਦੇ ਉਹਦੇ ਹਿਸਾਬ ਨਾਲ ਉਹਨਾਂ ਦੀ ਕਫ ਵਾਲੀ ਜਿਹੜੀ ਹੈਗੀ ਆਪਾਂ ਨੇ ਬਾਜੂ ਤਿਆਰ ਕਰੀ ਹੈ। ਅਤੇ ਅਗਲਾ ਆਪਣਾ ਸੂਟ ਹੈਗੇ ਨੇ ਜੀ ਹੋਰ, ਉਹ ਵੀ ਦਿਖਾਉਣ ਲੱਗੀ ਹਾਂ ਮੈਂ ਤੁਹਾਨੂੰ। ਇਹ ਸੂਟ ਜਿਹੜੇ ਅੱਜ ਆਪਾਂ ਨੇ ਦੇਣੇ ਆ ਹਨਾ, ਉਹ ਵਾਲੇ ਸੂਟ ਨੇ। ਇਹ ਜਿੱਦਾਂ ਕਟਰਾਈ ਦਾ ਸੂਟ ਹੈ, ਆਪਣੇ ਕੋਲੋਂ ਹੀ ਸੇਲ ਹੋਇਆ ਹੋਇਆ ਇਹ ਸੂਟ। ਇਹ ਅਸੀਂ ਜਿਹੜਾ ਹੈਗਾ ਕੋਰੀਅਰ ਕਰਵਾਉਣਾ ਹੈ ਹਨਾ, ਤੇ ਇੱਥੋਂ ਹੀ ਕਰਵਾ ਦਾਂਗੇ। ਇਹ ਬਠਿੰਡੇ ਵੱਲ ਤੋਂ ਨੇਗੇ ਭੈਣ, ਉਹਨਾਂ ਨੇ ਆਪਣਾ ਜਿਹੜਾ ਹੈਗਾ ਔਨਲਾਈਨ ਮੰਗਵਾਇਆ, ਉਹਨਾਂ ਨੇ ਸਿਲਾਈ ਵੀ ਆਪਣੇ ਕੋਲੋਂ ਹੀ ਕਰਵਾਇਆ ਇਹ ਸੂਟ। ਅਤੇ ਇਹ ਬਿਲਕੁਲ ਸਿੰਪਲ ਬਣਿਆ ਹੋਇਆ, ਪਸ਼ਮੀਨੇ ਦੀ ਜਿਹੜੀ ਹੈਗੀ ਸਲਵਾਰ ਹੈ। ਜਿੱਦਾਂ ਉਹਨਾਂ ਨੇ ਆਪਣਾ ਨਾਪ ਸੈਂਡ ਕਰਤਾ ਸੀਗਾ ਸਾਨੂੰ ਹਨਾ, ਉਹ ਹਿਸਾਬ ਦੇ ਨਾਲ ਹੀ ਆਪਾਂ ਨੇ ਜਿਹੜਾ ਹੈਗਾ ਇਹ ਸੂਟ ਤਿਆਰ ਕਰਵਾਇਆ। ਇਹ ਆਪਾਂ ਜਿਹੜਾ ਹੈਗਾ ਚਲੋ ਕੋਰੀਅਰ ਵਗੈਰਾ ਕਰਵਾ ਦਾਂਗੇ ਹਨਾ, ਅੱਜ ਕਰਵਾ ਦਾਂਗੇ। ਚਲੋ ਦੋ ਤਿੰਨ ਦਿਨ ਤਾਂ ਅਗਲੇ ਕੋਲੇ ਪਹੁੰਚਣ ਨੂੰ ਵੀ ਲੱਗ ਜਾਣਗੇ ਜੀ। ਅਤੇ ਇੱਕ ਅਗਲਾ ਆਪਣਾ ਸੂਟ ਹੈਗਾ ਜੀ ਟੈਬੀ ਦਾ, ਜਿੱਦਾਂ ਟੈਬੀ ਦਾ ਸੂਟ ਹੈਗਾ, ਇਹ ਵੀ ਬਿਲਕੁਲ ਸਿੰਪਲ ਸੂਟ ਹੈ, ਬਾਕੀ ਫੁੱਲ ਲਾਈਨਿੰਗ ਸੂਟ ਹੈ ਜੀ। ਇਹ ਸਿੰਪਲ ਸੂਟ ਹੈ। ਜਿੱਦਾਂ ਟੈਬੀ ਦੀ ਜਿਹੜੀ ਹੈਗੀ ਸ਼ਰਟ ਹੈਗੀ ਹੈ, ਇਹਦੀ ਬਾਟਮ ਜਿਹੜੀ ਹੈਗੀ ਮਸਲੀਨ ਦੀ ਹੈਗੀ ਹੈ। ਇਹਦੇ ਆਪਾਂ ਨੇ ਇਕੱਲੇ ਗੋਡਿਆਂ ਦੇ ਵਿੱਚ ਜਿਹੜੀ ਹੈਗੀ ਲਾਈਨਿੰਗ ਲਾਈ ਹੈ, ਇਕੱਲੇ ਗੋਡਿਆਂ ਦੇ ਵਿੱਚ ਲਾਈ ਹੋਈ ਹੈ, ਕਿਉਂਕਿ ਇਹ ਲਾਈਟ weight ਜਿਹਾ ਸੂਟ ਹੁੰਦਾ ਹੈ। ਇਹਦੇ ਵਿੱਚ ਸ਼ਰਟ ਦੇ ਵਿੱਚ ਜਿਹੜੀ ਹੈਗੀ ਪੂਰੀ ਦੇ ਵਿੱਚ ਲਾਈਨਿੰਗ ਲੱਗੀ ਹੈ। ਇਹ ਵੀ ਬਿਲਕੁਲ ਸਿੰਪਲ ਬਣਿਆ। ਇਹਨਾਂ ਦਾ ਗਲਾ ਵੀ ਪਿਛਲਾ ਆਪਾਂ ਨੇ ਡੀਪ ਰੱਖਿਆ। ਦੇਖੋ ਗਲੇ ਦੀ ਵੀ ਤੁਸੀਂ ਜਿਹੜੀ ਹੈਗੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਜਿੱਦਾਂ ਮੂਹਰਲਾ ਪੌਣੇ ਕੁ ਸੱਤ ਦਾ ਗਲਾ ਹੈਗਾ, ਪਿਛਲਾ ਇਹਨਾਂ ਦਾ ਸਾਢੇ ਸੱਤ ਦਾ ਹੈ, ਸਾਢੇ ਸੱਤ ਦਾ ਜਿੱਦਾਂ ਉਹ ਗਲਾ। ਇਹ ਤਾਂ ਜਿਹੜੇ ਹੈਗੇ ਆਪਣੇ ਪੱਕੇ ਕਸਟਮਰ ਹੈਗੇ ਆ ਹਨਾ, ਜਿਨ੍ਹਾਂ ਦਾ ਸੂਟ ਹੈਗਾ, ਜਿੱਦਾਂ ਉਹ ਗਲਾ ਵਗੈਰਾ ਕਰਾਉਂਦੇ ਨੇ ਹਰ ਇੱਕ ਵਾਰੀ, ਉਹਨਾਂ ਦਾ ਇੱਦਾਂ ਹੀ ਹੁੰਦਾ ਨਾਪ।
ਚਲੋ ਜੀ, ਤੁਸੀਂ ਕਿਹੋ ਜਿਹੀ ਵੀ ਹਨਾ ਸਟਿਚਿੰਗ ਦੇ ਕੋਰਸ ਕਰਨਾ ਚਾਹੁੰਦੇ ਹੋ ਜਾਂ ਬਿਊਟੀਸ਼ਨ ਦੇ ਕੋਰਸ ਕਰਨਾ ਚਾਹੁੰਦੇ ਹੋ ਹਨਾ, ਸਾਡੇ ਕੋਲੇ ਕਰ ਸਕਦੇ ਹੋ ਆ ਕੇ। ਆਪਾਂ ਤੁਹਾਨੂੰ ਇੱਕ ਵਾਰੀ ਫੇਰ ਆਪਣਾ ਐਡਰੈਸ ਜ਼ਰੂਰ ਦੱਸਾਂਗੇ ਹਨਾ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Salon, Dhuri, Barnala road ਦੇ ਉੱਪਰ ਹੈ। ਤੁਸੀਂ ਸਾਨੂੰ ਜਦੋਂ ਮਰਜ਼ੀ ਕਾਲ ਵਗੈਰਾ ਕਰ ਸਕਦੇ ਹੋ। ਹੁਣ ਜਿਹੜੇ ਆਪਣੇ ਇਹ ਸੂਟ ਰੈਡੀ ਹੋਏ ਆ ਸਾਰੇ ਹਨਾ, ਇਹ ਆਪਾਂ ਅਲੱਗ-ਅਲੱਗ ਜਿੱਦਾਂ ਜਿੱਦਾਂ ਹੈਗੇ ਉਹਨਾਂ ਦੇ ਆਪਾਂ ਪਾ ਦਾਂਗੇ ਜੀ। ਜਿੰਨੇ ਕੁ ਇੰਨੇ ਕੁ ਸੂਟ ਜਿਹੜੇ ਹੈਗੇ ਸਾਡੇ ਡੇਲੀ ਦੇ ਹੁੰਦੇ ਆ, ਡੇਲੀ ਜਾਂਦੇ ਆਉਂਦੇ ਰਹਿੰਦੇ ਆ। ਤੇ ਜਿਹੇ ਜਿਹੇ ਵੀ ਆਪਾਂ ਥੋੜ੍ਹੇ ਬਹੁਤੇ ਡਿਜ਼ਾਈਨ ਕਰਦੇ ਆ ਸੂਟ ਹਨਾ, ਉਹ ਵੀਡੀਓ ਸ਼ੇਅਰ ਕਰ ਲੈਂਦੇ ਆ ਤੁਹਾਡੇ ਨਾਲ। ਜਿਹੜੇ ਸਿੰਪਲ ਜਾਂਦੇ ਆ, ਬਾਕੀ ਉਹ ਜਾਂਦੇ ਰਹਿੰਦੇ ਆ, ਉਹਨਾਂ ਦੀ ਕਦੇ ਆਪਾਂ ਨੇ ਕੋਈ ਵੀਡੀਓ ਵਗੈਰਾ ਨਹੀਂ ਦਿੱਤੀ ਹਨਾ। ਉਹ ਤਾਂ ਫਿਰ ਜੇ ਹੁਣ ਇਹ ਸਿੰਪਲ ਤੇ ਦੋਵੇਂ ਚਲੋ ਜਾਣੇ ਸੀਗੇ ਨਾਲ, ਤਾਂ ਕਰਕੇ ਹੁਣ ਮੈਂ ਇਹਨਾਂ ਨੂੰ ਪੈਕਿੰਗ ਕਰਨ ਲੱਗੀ ਸੀਗੀ। ਸਾਰੇ ਕੱਪੜਿਆਂ ਨੂੰ ਪੈਕ ਕਰਕੇ ਰੱਖ ਦਿੰਦੀ ਹੁੰਦੀ ਆ, ਫਿਰ ਜਦੋਂ ਅਗਲਾ ਆਉਂਦਾ ਲੈ ਜਾਂਦਾ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।